ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਆ ਜੀ 5:30 ਵੱਜ ਗਏ ਆ, ਵੱਜਣ ਵਾਲੇ ਆ, ਬਸ 10-15 ਮਿੰਟ ਰਹਿ ਗਏ ਆ। ਤੇ ਮੈਂ ਹੁਣ ਲੱਗੀ ਸੀ ਇੱਥੇ ਕੱਪੜਿਆਂ ਦੀਆਂ ਤੈਹਾਂ ਲਗਾਉਣ, ਬਸ ਆਹੀ ਸੀਗੇ ਦੋ ਚਾਰ ਕੁ ਕੱਪੜੇ, ਤੇ ਮੈਂ ਕਿਹਾ ਹੁਣੇ ਚੱਕ ਦੇਵਾਂ। ਤੇ ਬਾਕੀ ਮੈਂ ਅੱਜ ਸੀਂਤਾ ਸੀਗਾ ਕਾਫੀ, ਮਤਲਬ ਥੋੜ੍ਹਾ ਜਿਹਾ ਟਾਈਮ ਲਾ ਲਿਆ ਮੈਂ, ਪਹਿਲਾਂ ਲਾਈਵ ਵੀ ਆਈ ਹੋਈ ਸੀਗੀ। ਤੇ ਇਹ ਮੈਂ ਆਪਣਾ ਜੈਂਪਰ ਜਿਹੜਾ ਆ ਇਸ ਤਰ੍ਹਾਂ ਜਿਹੜਾ ਉਹ ਰੈਡੀ ਕੀਤਾ ਆ। ਮਤਲਬ ਇਹ ਕੱਪੜੇ ਹੈ ਨਾ ਸਾਨੂੰ ਸਸਤੇ ਹੀ ਮੈਨੂੰ ਸੂਟ ਮਿਲ ਗਏ ਸੀਗੇ। ਤੇ ਉੱਥੇ ਜਦੋਂ ਮੈਂ ਆਪਣੀ ਮੰਮੀ ਕੇ ਗਈ ਸੀ, ਉੱਥੋਂ ਮੰਮੀ ਨੇ ਲੈ ਕੇ ਦਿੱਤੇ ਸੀ। ਇਹ ਜਿੱਦਾਂ 225-200 ਦੇ ਹੈ ਨਾ ਆਪਾਂ ਨੂੰ ਸੂਟ ਮਿਲ ਗਏ ਸੀਗੇ ਪੂਰੇ। ਇਹ 3-3 ਮੀਟਰ ਵਾਲੇ ਸੀਗੇ, ਪਨੇ ਜ਼ਿਆਦੇ ਵਾਲੇ। ਤੇ ਇਹਦੇ ਨਾਲ ਹੈ ਨਾ ਮੈਂ ਸਿੰਪਲ ਜਿਹੀ ਸਲਵਾਰ ਸੀਂਤੀ ਆ, ਮਤਲਬ ਵਲ ਬਹੁਤ ਜ਼ਿਆਦਾ ਘੱਟ ਪਾਏ ਆ ਤੇ ਇਲਾਸਟਿਕ ਵਾਲੀ ਸੀਂਤੀ ਆ ਸਲਵਾਰ। ਤੇ ਘਰ ਪਾਉਣ ਵਾਸਤੇ ਇਹ ਮਤਲਬ ਬਹੁਤ ਵਧੀਆ ਆ। ਤੇ ਉੱਦਾਂ ਵੀ ਆਪਾਂ ਨੇੜੇ ਤੇੜੇ ਪਾ ਸਕਦੇ ਹਾਂ। ਤੇ ਕੱਲ੍ਹ ਮੈਂ ਜੇ ਇਹਦੀ ਵੀਡੀਓ ਪਾਈ ਸੀ ਕਟਿੰਗ ਦੀ, ਤੇ ਉਹ ਮੈਂ ਇਹ ਜਿਹੜਾ ਆ ਸੀਂ ਕੇ ਹੁਣ ਰੈਡੀ ਕਰ ਲਿਆ ਆ। ਤੇ ਇਹਦਾ ਮੈਂ ਗਲਾ ਇੱਦਾਂ, ਇਹ ਹੈ ਨਾ ਗਲਾ ਇਹ ਹੋ ਜਾਂਦਾ, ਮੈਂ ਕਿਹਾ ਚਲੋ ਨਾਲੇ ਤਰਪਾਈ ਨਹੀਂ ਕਰਨਾ ਪੈਂਦਾ, ਨਾਲੇ ਥੋੜ੍ਹੀ ਡਿਜ਼ਾਈਨਿੰਗ ਜਿਹੀ ਹੋ ਜਾਂਦੀ ਆ। ਤੇ ਮੇਰੇ ਤੋਂ ਨਾ ਪੇਸਟਿੰਗ ਪੇਪਰ ਜਿਹਾ ਹੈ ਨਹੀਂ ਗਾ, ਉਹ ਖਤਮ ਹੋਇਆ ਆ, ਤੇ ਉਹ ਮੈਂ ਲੈ ਕੇ ਆਉਣਾ, ਉਹਦੇ ਨਾਲ ਫਿਰ ਥੋੜ੍ਹੇ ਡਿਜ਼ਾਈਨ ਆਪਾਂ ਹੋਰ ਵੀ ਹੈ ਨਾ ਰੈਡੀ ਕਰਾਂਗੇ। ਤੇ ਆਹ ਆਪਾਂ ਜਿਹੜੀ ਇਹ ਤਰਪਾਈ ਕਰਨੀ ਆ ਹੁਣ, ਤੇ ਇਹ ਸਾਰੇ ਮੈਂ ਇੱਦਾਂ ਇਹ ਜਿਹੜੀ ਲੈਸ, ਮਤਲਬ ਇਹ ਲੈਸ ਵੀ ਦੇਖੋ ਹੁਣ ਇਹ ਕਿੰਨੀ ਸੋਹਣੀ ਲੱਗਦੀ ਪਈ ਹੈ ਨਾ, ਇੱਦਾਂ ਪਾਈਪਿੰਗ ਕੱਢੀ। ਤੇ ਇਹ 5 ਰੁਪਏ ਮੀਟਰ ਸੀਗੀ ਸਾਰੀ ਲੈਸ, 5 ਰੁਪਏ ਮੀਟਰ ਸੀ, ਸਿਰਫ 4 ਮੀਟਰ ਇਹ ਸਾਰੇ ਮੇਰੇ ਸੂਟ ਨੂੰ ਲੱਗੀ ਹੋਈ ਆ। ਤੇ ਇੱਕ ਆਪਾਂ ਆਹ ਜੈਂਪਰ ਮੰਮੀ ਦਾ ਸਹੀ ਕੀਤਾ ਸੀਗਾ, ਇਹ ਥੋੜ੍ਹਾ ਜਿਹਾ ਇਹਦਾ ਘੇਰਾ ਜ਼ਿਆਦਾ ਸੀਗਾ ਤੇ ਇਹ ਆਪਾਂ ਥੋੜ੍ਹਾ ਘੇਰਾ ਘੱਟ ਕੀਤਾ। ਤੇ ਹੁਣ ਬਸ ਇਹਨਾਂ ਨੂੰ ਜਿਹੜੀਆਂ ਆਪਣੀਆਂ ਤਰਪਾਈਆਂ ਕਰਨ ਵਾਲੀਆਂ ਰਹਿ ਗਈਆਂ ਆ। ਤੇ ਬਾਕੀ ਹੁਣ ਮੈਂ ਨਾ ਥੋੜ੍ਹਾ ਜਿਹਾ ਖਲਾਰਾ ਜਿਹਾ ਪਿਆ ਹੋਇਆ ਆ, ਚਾਦਰ ਵਗੈਰਾ ਜਿਹੀ ਥੋੜ੍ਹੀ ਜਿਹੀ ਸੈੱਟ ਜਿਹੀ ਕਰਾਂ। ਤੇ ਨੀਚੇ ਅਮਰੂਦ ਵਗੈਰਾ ਸਾਰੇ ਖਿਲਾਰੇ ਹੋਏ ਆ। ਤੇ ਇੱਧਰ ਮੈਂ ਹੁਣ ਚੱਕ ਲਵਾਂ ਕੱਪੜੇ। ਤੇ ਬਾਕੀ ਬਾਹਰ ਬੱਦਲ ਹੋ ਰਿਹਾ ਆ ਤੇ ਪਰ ਮੀਂਹ ਆਉਂਦਾ ਨਹੀਂ ਹੈਗਾ। ਸਵੇਰੇ ਵੀ ਕਾਫੀ ਜ਼ਿਆਦਾ ਹਨੇਰੀ, ਉਹ ਮਤਲਬ ਹਨੇਰੀ ਕਹਿ ਤਾ, ਕਾਲਾ ਹਨੇਰਾ ਜਿਹਾ ਆ ਗਿਆ ਸੀਗਾ ਤੇ ਘਾਟ ਜਿਹੀ, ਕਾਲੀ ਘਾਟ ਜਿਹੀ, ਪਰ ਮੀਂਹ ਨਹੀਂ ਆਇਆ। ਦੋ ਕੁ ਕਣੀਆਂ ਜਿਹੀਆਂ ਪੈ ਕੇ ਹਟ ਗਈਆਂ। ਤੇ ਗਰਮੀ ਬਹੁਤ ਜ਼ਿਆਦਾ ਹੋਈ ਆ, ਮੀਂਹ ਪੈ ਜਾਵੇ ਤਾਂ ਥੋੜ੍ਹਾ ਵਧੀਆ ਆ। ਵੈਸੇ ਬੱਦਲ ਜਿਹਾ ਹੋ ਰਿਹਾ ਆ, ਦੇਖੋ ਸ਼ਾਇਦ ਆਈ ਜਾਵੇ ਮੀਂਹ। ਤੇ ਅੱਜ ਆਪਾਂ ਬਣਾਉਣੀ ਆ ਜੀ ਮਸਰਾਂ ਮੂੰਗੀ ਦੀ ਦਾਲ, ਤੇ ਉਹ ਮੈਂ ਹੁਣ ਥੋੜ੍ਹਾ ਜਿਹਾ ਅੱਟ ਕੇ ਦੇਖਦੀ ਹਾਂ, ਜਾਂ ਚੁੱਲ੍ਹੇ 'ਤੇ ਧਰ ਲੂੰਗੀ ਜਾਂ ਫਿਰ ਦੇਖਦੀ ਹਾਂ ਇੱਕ ਅੱਧੀ ਸੀਟੀ ਹੈ ਨਾ ਕੁੱਕਰ 'ਚ ਹੀ ਲਵਾ ਦੇਵਾਂ, ਥੋੜ੍ਹਾ ਛੇਤੀ ਬਣ ਜਾਂਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਫਿਰ ਚੁੱਲ੍ਹੇ 'ਤੇ ਬਾਰ ਬਾਰ ਅੱਗ ਜਿਹੜੀ ਆ ਉਹ ਦੇਖਣੀ ਪੈਂਦੀ ਆ ਨਾ। ਤੇ ਦਾਲ ਬਣਾ ਕੇ ਤਾਂ ਫਿਰ ਮੈਂ ਹੈ ਨਾ ਰੋਟੀ ਬਣਾ ਲੂੰਗੀ ਥੋੜ੍ਹਾ ਅੱਟਕ ਕੇ। ਤੇ ਬਾਕੀ ਹਜੇ 5 ਹੀ ਵੱਜੇ ਆ, ਆਪਾਂ ਇਹ ਇੱਦਾਂ ਦੇ ਕੰਮ ਹੈ ਨਾ, ਥੋੜ੍ਹੀ ਬਾਹਰ ਛਾਂ ਜਿਹੀ ਹੋ ਜਾਵੇ, ਫਿਰ ਨਾਲੇ ਬਾਹਰ ਮੰਜਾ ਡਾਹ ਕੇ ਬਹਿ ਜਾਂਗੇ ਤੇ ਨਾਲੇ ਇੱਦਾਂ ਦੇ ਕੰਮ ਕਾਰ ਜਿਹੜੇ ਆਪਣੇ ਉਹ ਕਰ ਲਵਾਂਗੇ। ਤੇ ਵਲੌਗ ਥੋੜ੍ਹਾ ਮੈਂ ਅੱਜ ਲੇਟ ਹੀ ਸ਼ੁਰੂ ਕੀਤਾ ਆ, ਕਿਉਂਕਿ ਹੈ ਨਾ ਸਵੇਰ ਦਾ ਸਵੇਰ ਨੂੰ ਥੋੜ੍ਹੀ ਕਾਹਲੀ ਜਿਹੀ ਹੁੰਦੀ ਆ, ਇਸ ਕਰਕੇ ਸਵੇਰੇ ਸਵੇਰੇ ਵਲੌਗ ਨਹੀਂ ਬਣਦਾ। ਗਰਮੀ ਵੀ ਬਹੁਤ ਜ਼ਿਆਦਾ ਹੁੰਦੀ ਸਵੇਰ ਨੂੰ, ਤੇ ਬਸ ਇਹ ਹੁੰਦਾ ਫਟਾਫਟ ਕੰਮ ਕਰਕੇ ਹੈ ਨਾ ਬਹਿ ਜਾਈਏ। ਤੇ ਬਾਕੀ ਆਹ ਕੀ ਕਹਿਣ ਲੱਗੀ ਸੀ, ਮੈਨੂੰ ਚੇਤਾ ਹੀ ਭੁੱਲ ਗਿਆ। ਤੇ ਬਾਕੀ ਆਪਾਂ ਫਿਰ ਲਾਈਵ ਵੀ ਆਉਣਾ ਹੁੰਦਾ ਆ। ਲਾਈਵ ਮੈਂ ਅੱਜ ਆਈ ਸੀਗੀ 11 ਵਜੇ। ਅੱਜ ਮੈਂ ਪੋਸਟ ਨਹੀਂ ਪਾਈ ਸੀ ਤੇ 2 ਦਿਨ ਹੋ ਗਏ, 3 ਦਿਨ ਮੈਂ ਪੋਸਟ ਪਾ ਦਿੰਦੀ ਸੀ। ਹੁਣ ਮੈਂ ਵੈਸੇ ਮੈਂ 11:30 ਵਜੇ ਆਉਂਦੀ ਸੀ ਲਾਈਵ, ਕੱਲ੍ਹ ਆਈ ਸੀ, ਪਰਸੋਂ ਮੈਂ 12 ਵਜੇ ਆਈ ਸੀਗੀ ਤੇ ਅੱਜ ਫਿਰ ਆਪਾਂ ਹੈ ਨਾ 11 ਵਜੇ ਲਾਈਵ ਆ ਗਏ, ਕਿਉਂਕਿ ਹੈ ਨਾ 11 ਵਜੇ ਤੋਂ ਮੈਂ 12, 12:15 ਵਜੇ ਤੱਕ ਲਾਈਵ ਰਹੀ। ਫਿਰ ਆਪਾਂ ਰੋਟੀ ਪਾਣੀ ਬਣਾਇਆ ਆਪਣਾ ਦੁਪਹਿਰਾ, ਤੇ ਦੁਪਹਿਰ ਨੂੰ ਫਿਰ ਥੋੜ੍ਹਾ ਲੇਟ ਹੋ ਜਾਂਦੇ ਆ ਜੇ ਮੈਂ 12 ਵਜੇ ਲਾਈਵ ਆਵਾਂ, 1 ਘੰਟਾ ਮੈਂ ਰਹਿੰਦੀ ਹੁੰਦੀ ਲਾਈਵ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਤੇ ਮੈਂ ਹੁਣ ਕੱਪੜਿਆਂ ਦੀਆਂ ਜਿਹੜੀਆਂ ਤੈਹਾਂ ਲਗਾ ਕੇ ਉਹ ਰੱਖ ਦੇਵਾਂ। ਤੇ ਅੱਜ ਨਾ ਮੈਂ ਅਲਮਾਰੀ ਦੇ ਕੱਪੜਿਆਂ ਦੀ ਸੈਟਿੰਗ ਕੀਤੀ ਸੀਗੀ, ਇਹ ਸਾਰੇ ਖਿਲਰੇ ਪਏ ਸੀ ਕਾਫੀ ਜ਼ਿਆਦਾ। ਤੇ ਇੱਧਰ ਫਿਰ ਮੈਂ ਸਾਰੇ ਜਿਹੜੇ ਆਪਣੇ ਕੱਪੜੇ ਆ, ਸਾਰਿਆਂ ਦੀ ਜਿਹੜੀ ਸੈਟਿੰਗ ਉਹ ਕਰ ਦਿੱਤੀ ਆ। ਤੇ ਆਹ ਸਾਡੇ ਵਿਆਹ ਦੀ ਐਲਬਮ ਆ ਉਹ ਵਾਲੀ। ਹੈਂ? ਕੀ ਹੈ ਨੀ? ਤੇਲ? ਕੀ ਹੈ ਨੀ? ਕਲੇ ਹੈ ਨੀ? ਤੇਲ? ਤੇ? ਤੇਲ? ਤੇਲ? ਟਾਇਰ? ਕਿੱਥੇ ਆ? ਕਿੱਥੇ ਆ ਟਾਇਰ? ਦਾਦੀ ਕਿੱਥੇ ਆ? ਕੀ ਕਰਦੇ ਆ? ਅੱਛਾ, ਤੇ ਸਾਰੇ ਮੈਂ ਇੱਧਰ ਕਰ ਦਿੱਤੀ ਸੀ ਸੈਟਿੰਗ। ਇੱਧਰ ਆਪਾਂ ਉੱਪਰ ਜਿਹੜੇ ਮਤਲਬ ਮਾੜਾ ਮੋਟਾ ਨੇੜੇ ਤੇੜੇ ਦਾ ਪਾਉਣ ਨੂੰ, ਇਹਦੇ ਪਿੱਛੇ ਆਪਣੇ ਦੂਜੇ ਸੂਟ ਲਾਈਨਿੰਗਾਂ ਵਾਲੇ ਜਿਹੜੇ ਸਿਲਕ ਦੇ ਹੁੰਦੇ ਆ, ਨਹੀਂ ਮਤਲਬ ਹੁਣ ਪੈਂਦੇ ਹੈਗੇ ਗਰਮੀ 'ਚ। ਤੇ ਇੱਧਰ ਆਪਣੇ ਜਿਹੜੇ ਡੇਲੀ ਵੇਅਰ ਵਾਲੇ ਸੂਟ, ਕੱਪੜੇ ਉਹ ਆ। ਤੇ ਇੱਥੇ ਆਪਾਂ ਸਾਰੀ ਜਿਹੜੀ ਆ ਅਲਮਾਰੀ ਦੀ ਸੈਟਿੰਗ ਕਰ ਦਿੱਤੀ ਸੀਗੀ। ਹਾਂਜੀ ਜੀ, ਆਪਾਂ ਅੱਜ ਬਣਾਉਣੀ ਮਸਰਾਂ ਮੂੰਗੀ ਦੀ ਦਾਲ ਤੇ ਚੁੱਲ੍ਹੇ ਤੇ ਰੱਖਣ ਲੱਗੇ, ਇਸ ਕਰਕੇ ਮੈਂ ਪਤੀਲੀ 'ਚ ਪਾਣੀ ਪਾਇਆ ਆ। ਤੇ ਇੱਥੋਂ ਹੀ ਆਪਾਂ ਸਾਰਾ ਕੁਛ ਇਹਦੇ ਵਿੱਚ ਪਾ ਦਾਂਗੇ, ਲੂਣ, ਮਿਰਚ, ਮਸਾਲਾ, ਹਲਦੀ। ਤੇ ਦਾਲ ਆਪਾਂ ਧੋ ਕੇ ਇਹਦੇ ਵਿੱਚ ਪਾ ਲਈ ਆ ਤੇ ਇੱਦਾਂ ਆਪਾਂ ਚੁੱਲ੍ਹੇ ਤੇ ਅੱਗ ਬਾਲ ਕੇ ਫਿਰ ਰਿੰਨਣ ਨੂੰ ਰੱਖ ਦੇਵਾਂਗੇ। ਜਦੋਂ ਇਹ ਆਪਣੀ ਪੂਰੀ ਤਰ੍ਹਾਂ ਰਿੱਝ ਗਈ, ਐਨ ਦਾਲ ਬਣ ਗਈ, ਤੇ ਫਿਰ ਆਪਾਂ ਇਹਨੂੰ ਜਿਹੜਾ ਆ ਉਹ ਤੜਕਾ ਲਗਾ ਲਵਾਂਗੇ। ਤੇ ਬਾਕੀ ਹੁਣ ਮੈਂ ਸਾਰਾ ਕੁਛ ਇਹਦੇ ਵਿੱਚ ਪਾ ਦਿੰਦੀ ਆ, ਕਿਉਂਕਿ ਉੱਥੇ ਬਾਰ-ਬਾਰ ਜਾਣ ਨਾਲੋਂ ਹਨਾ ਆਪਾਂ ਵੀ ਤਾਂ ਨਾਲ ਹੀ ਪਾਉਣਾ ਆ ਇਹਦੇ। ਤੇ ਇੱਥੋਂ ਹੀ ਮੈਂ ਪਾ ਕੇ ਲੈ ਜਾਣਾ ਆ ਸਾਰਾ ਕੁਛ। ਤੇ ਆਪਾਂ ਪਾ ਤੀ ਹਲਦੀ, ਲੂਣ, ਤੇ ਗਰਮ ਮਸਾਲਾ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਲਾਲ ਮਿਰਚ ਤੇ ਦੋ ਕੁ ਮਿਰਚ ਆਪਾਂ ਹਰੀਆਂ ਕੱਟ ਦਿੰਦੇ ਆ ਵਿੱਚ। ਨਾ, ਨਹੀਂ ਪੁੱਤ, ਇੱਦਾਂ ਨਹੀਂ ਕਰੀਦਾ। ਹਾਂਜੀ, ਮੰਮੀ ਇੱਧਰ ਬਾਲਦੇ ਪਏ ਅੱਗ ਤੇ ਮੈਂ ਸਾਰਾ ਕੁਛ ਪਤੀਲੇ 'ਚ ਦਾਲ ਵਗੈਰਾ ਧੋ ਕੇ, ਪਾਣੀ ਪਾ ਕੇ, ਸਾਰਾ ਲੂਣ ਮਿਰਚ ਪਾ ਕੇ ਦੇ ਦਿੱਤਾ ਆ। ਤੇ ਹੁਣ ਇੱਦਾਂ ਮੰਮੀ ਰੱਖ ਦੂੰਗੇ, ਫਿਰ ਆਪਾਂ ਜਦੋਂ ਇਹ ਪੂਰੀ ਤਰ੍ਹਾਂ ਬਣ ਗਈ ਤਾਂ ਫਿਰ ਇਹਨੂੰ ਤੜਕਾ ਜਿਹੜਾ ਆ ਉਹ ਲਗਾ ਦਾਂਗੇ। ਤੇ ਇੱਧਰ ਸਮਰ ਨਵੀਆਂ ਤੋਂ ਨਵੀਆਂ ਚੱਪਲਾਂ ਆਈਆਂ, ਆਪਣੀਆਂ ਪੁਰਾਣੀਆਂ ਇਹਦੀਆਂ ਅੱਗੇ ਇਹਨੂੰ ਲੈ ਕੇ ਦਿੱਤੀਆਂ ਸੀ, ਆਹ ਬੱਦਰ ਜਿਹੇ ਵਾਲੀਆਂ, ਤੇ ਉਹ ਕਦੀ ਪਾਈ ਜਾਂਦਾ ਆ ਤੇ ਕਦੀ ਲਾਹੀ ਜਾਂਦਾ ਆ ਹੁਣ। ਸਮਰ, ਕੀ ਕਰਦਾ ਹੈਂ? ਕੀ? ਇਹ ਕੀ ਆ? ਕਾਕੇ ਦੀਆਂ ਆ? ਤੂੰ ਕਾਕਾ ਆ? ਓਏ, ਦੇਖਿਆ? ਹਾਂਜੀ, ਲਓ ਜੀ, ਆਪਣੀ ਦਾਲ ਜਿਹੜੀ ਆ ਉਹ ਬਣ ਗਈ ਆ ਤੇ ਇਹਨੂੰ ਆਪਾਂ ਤੜਕਾ ਬਾਹਰ ਹੀ ਲਗਾ ਲਿਆ ਸੀਗਾ ਤੇ ਚੁੱਲ੍ਹੇ ਤੇ ਹੀ, ਤੇ ਮੇਰੇ ਤੋਂ ਵੀਡੀਓ ਨਹੀਂ ਬਣਾ ਹੋਈ। ਤੇ ਆਪਣੀ ਰੋਟੀ ਵੀ ਬਣ ਗਈ। ਇੱਧਰ ਮੈਂ ਰੋਟੀ ਵੀ ਆਪਣੀ ਜਿਹੜੀ ਆ ਬਣਾ ਕੇ ਰੱਖ ਲਈ ਤੇ ਟਾਈਮ ਹੋ ਗਿਆ ਜੀ 7:15। ਤੇ ਅੱਜ ਅਸੀਂ ਮੰਜੇ ਡਾਹੇ ਆ ਬਾਹਰ, ਉਹ ਦੇਖੋ। ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਇਸ ਕਰਕੇ, ਤੇ ਬਾਕੀ ਥੋੜ੍ਹੀ ਜਿਹੀ ਹਵਾ ਜੀ ਮਾੜੀ ਮੋਟੀ ਚੱਲ ਰਹੀ ਆ ਤੇ ਕੂਲਰ ਲਾਇਆ ਹੋਇਆ ਆ। ਤੇ ਹੁਣ ਅਸੀਂ ਥੋੜ੍ਹਾ ਟਾਈਮ ਬਹਿੰਦੇ ਆ, ਫਿਰ ਰੋਟੀ ਰੂਟੀ ਠਹਿਰ ਕੇ ਖਾਣੀ, ਹਜੇ 7:15 ਹੋਏ ਆ। ਤੇ ਤੁਸੀਂ ਜੀ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ ਜੀ, ਟਾਈਮ ਹੋ ਗਿਆ ਆ, 9:30 ਹੋ ਚੱਲੇ ਆ ਤੇ ਰੋਟੀ ਪਾਣੀ ਆਪਾਂ ਖਾ ਲਿਆ ਸੀਗਾ ਤੇ ਭਾਂਡੇ ਵਗੈਰਾ ਵੀ ਧੋ ਲਏ, ਬਾਹਰ ਹੀ ਬਹਿ ਕੇ ਰੋਟੀ ਖਾ ਲਈ ਸੀ ਅਸੀਂ ਸਾਰਿਆਂ ਨੇ। ਤੇ ਇਕੱਠੇ ਹੀ ਖਾਂਦੇ ਹੁੰਦੇ ਹਾਂ ਅਸੀਂ ਉੱਦਾਂ ਰੋਟੀ, ਇਕੱਠੇ ਮਤਲਬ ਸਾਰੇ ਪਾ ਕੇ ਇੱਕ ਵਾਰ ਸਾਰਿਆਂ ਨੂੰ ਪਾ ਕੇ ਦੇ ਦੇਣੀ ਤੇ ਇੱਦਾਂ ਅਸੀਂ ਮਤਲਬ ਖਾ ਲਈਦੀ ਆ। ਤੇ ਉੱਦਾਂ ਜਿਹਨੇ ਜਿੱਥੇ ਬਹਿ ਕੇ ਖਾਣੀ ਹੁੰਦੀ ਉਹ ਖਾ ਲੈਂਦਾ ਆ। ਤੇ ਬਾਕੀ ਅੱਜ ਅਸੀਂ ਵੀ ਬਾਹਰ ਹੀ ਬਹਿ ਕੇ ਖਾ ਲਈ ਸੀਗੀ, ਮੰਜੇ ਡਾਏ ਹੋਏ ਸੀ, ਉੱਥੇ ਹੀ ਬੈਠੇ ਸੀ, ਅੰਦਰ ਆਏ ਨੀਗੇ। ਤੇ ਹੁਣ ਸਮਰ ਕਹਿੰਦਾ ਮੈਂ ਅੰਦਰ ਜਾ ਕੇ ਸੌਣਾ ਆ, ਤੇ ਬਸ ਇਹ ਸੌਣ ਵਾਲਾ ਹੀ ਆ ਹੁਣ। ਤੇ ਕਹਿੰਦਾ ਮੈਂ ਪਾਪਾ ਨਾਲ ਸੌਣਾ ਆ ਅੰਦਰ ਜਾ ਕੇ, ਕਹਿੰਦਾ ਉੱਥੇ ਜਾਣਾ ਆ। ਇਸ ਫਿਰ ਅੰਦਰ ਲਿਆਂਦਾ, ਹੁਣ ਇਹ ਬਸ ਸੌਂ ਜਾ, ਫਿਰ ਬਾਹਰ ਲੈ ਜਾਣਾ ਆ। ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ, ਬੱਦਲ ਵੀ ਹੁੰਦਾ, ਇਹ ਬਿਜਲੀ ਲਸ਼ਕਦੀ ਸੀ ਬਾਹਰ ਹੈ। ਤੇ ਬਾਕੀ ਹੁਣ ਦੇਖਦੇ ਆ, ਮੌਸਮ ਖਰਾਬ ਹੋ ਗਿਆ ਤਾਂ ਕੋਈ ਗੱਲ ਨਹੀਂ, ਉੱਠਣਾ ਤਾਂ ਪੈਣਾ ਹੀ ਹੈ ਨਾ। ਤੇ ਅੰਦਰਾਂ 'ਚ ਵੜ ਨਹੀਂ ਹੁੰਦਾ ਹੈਗਾ, ਗਰਮੀ ਬਹੁਤ ਜ਼ਿਆਦਾ ਆ, ਬਹੁਤ ਬੁਰਾ ਹਾਲ ਕੀਤਾ ਗਰਮੀ ਨੇ। ਤੇ ਬਾਕੀ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ।